ਕਿ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਸਾਢੇ ਬਾਰਾਂ ਵਜੇ ਦੇ ਲਾਗੇ ਤੇ ਵੱਲੋਂ ਜਿਹੜੀਆਂ ਗਊਆਂ ਅਵਾਰਾ ਨੇ, ਉਹਨਾਂ ਨੂੰ ਜਿਹੜਾ ਲਿਆ ਕੇ ਉੱਥੇ ਮਾਰਿਆ ਜਾਂਦਾ ਹੈ। ਜਿਸ ਇਨਫੋਰਮੇਸ਼ਨ ਦੇ ਸੰਬੰਧ ਦੇ ਵਿੱਚ ਅ, ਰੱਖਿਆ ਦਲ ਦੇ ਸਾਡੇ ਮੈਂਬਰ ਸੀ, ਕੰਟੈਕਟ ਕੀਤਾ ਤੇ ਮੇਰੀ ਪੁਲਿਸ ਐਸਐਚਓ ਦੋਨਾਂ ਨਾਲ ਕੰਟੈਕਟ ਕੀਤਾ। ਇਸ ਸੰਗੀਨ ਜੁਰਮ ਨੂੰ ਦੇਖਦੇ ਹੋਏ ਜਦੋਂ ਮੈਂ ਮਾਨਯੋਗ ਐਸਐਸਪੀ ਸਾਡੇ ਡਾਕਟਰ ਜੋਤੀ ਯਾਦਵ ਜੀ ਤੇ ਐਸਪੀਡੀ ਸਾਡੇ ਪਵਨਜੀਤ ਜੀ, ਉਹਦੇ ਧਿਆਨ ਚ ਲਿਆਂਦਾ, ਇਮੀਡੀਏਟਲੀ ਐਸਐਚਓ ਮਾਛੀਵਾੜਾ ਦੇ ਐਸਐਚਓ ਸਮਰਾਲਾ ਨੂੰ ਮੌਕੇ ਤੇ ਰਸ਼ ਕੀਤਾ। ਮੈਂ ਵੀ ਆਪ ਖੁਦ ਮੌਕੇ ਤੇ ਪਹੁੰਚਿਆ ਤੇ ਉੱਥੇ ਜਦੋਂ ਅਸੀਂ ਸਰਚ ਕਰ ਰਹੇ ਸੀ, ਕਿਉਂਕਿ ਉੱਥੇ ਟਾਰਚਾਂ ਨਾਲ ਰਾਤ ਨੂੰ ਦੇਖਣਾ ਪੈ ਰਿਹਾ ਸੀ, ਮੌਕੇ ਜਿਹੜੇ ਮੁਲਜ਼ਮ ਫਰਾਰ ਹੋ ਗਏ ਸੀ, ਜਿਹੜੇ ਉੱਥੇ ਦੋ ਗਊਆਂ ਦਾ ਵੱਢ ਟੁੱਕ ਕੀਤੀ ਹੋਈ ਸੀ, ਜਿਨ੍ਹਾਂ ਦਾ ਉੱਥੇ ਮਾਸ ਪਿਆ ਹੋਇਆ ਸੀ, ਜਿਹਦੀ ਮੌਕੇ ਤੇ ਪਹੁੰਚ ਕੇ ਅਸੀਂ ਮ- ਮਾਸ ਜਿਹੜਾ ਗਊਆਂ ਦਾ ਮਾਸ ਸੀ ਪਿਆ ਆ, ਮੌਕੇ ਦੇ ਡਾਕਟਰ ਦੋ ਬਲਾਕਾਂ ਦੀ ਟੀਮ ਬਣਾ ਕੇ ਉਹਨੂੰ ਕਬਜ਼ੇ ਵਿੱਚ ਲਿਆ ਤੇ ਉਹ ਸੈਂਪਲ ਜਿਹੜੇ ਅੱਡ ਅੱਡ ਭਰੇ ਗਏ। ਰੀਤੀ ਰਿਵਾਜਾਂ ਮੁਤਾਬਕ ਜਿਹੜਾ ਗਊ ਰੱਖਿਆ ਦਲ ਦੇ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਬਾਕੀ ਜਿਹੜਾ ਗਊਆਂ ਦਾ ਸਰੀਰ ਦਾ ਜਿਹੜਾ ਸੀ ਸੰਸਕਾਰ ਕੀਤਾ ਗਿਆ। ਇਸ ਤੋਂ ਬਾਅਦ ਜਿਹੜੀਆਂ ਚਾਰ ਪਾਰਟੀਆਂ ਮੁਲਜ਼ਮਾਂ ਨੂੰ ਫੜਨ ਦੇ ਲਈ, ਜਿਹੜੇ ਉਦੋਂ ਅਨਟ੍ਰੇਸ ਸੀ ਸਾਡੇ ਜ਼ਿਆਦਾ, ਮੁਲਜ਼ਮਾਂ ਨੂੰ ਫੜਨ ਲਈ ਜਿਹੜੀਆਂ ਲਾਈਆਂ ਗਈਆਂ, ਪੰਜ ਮੁਲਜ਼ਮ ਜਿਹੜੇ ਆ ਅੱਡ ਅੱਡ ਜਗ੍ਹਾ ਤੋਂ ਇਸ ਮੁਕੱਦਮੇ 'ਚ ਗ੍ਰਿਫਤਾਰ ਕਰਕੇ ਅੰਦਰ ਦਿੱਤੇ ਆ। ਸਾਡੇ ਜਿਹੜੇ ਤਿੰਨ ਜਾਂ ਚਾਰ ਮੁਲਜ਼ਮ ਬਾਕੀ ਬਾਹਰ ਰਹਿੰਦੇ ਆ, ਉਹ ਵੀ ਛੇਤੀ ਹੀ ਕਾਬੂ ਕਰ ਲਏ ਜਾਣਗੇ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ, ਇਹਨਾਂ ਵਿੱਚੋਂ ਇੱਕ ਮੁਲਜ਼ਮ ਹੈ ਜਿਹਦੇ ਪਹਿਲਾਂ ਵੀ ਆਲਰੇਡੀ ਪਰਚਾ ਦਰਜ ਹੈ।
ਇਹ ਗੋ ਹੱਤਿਆ ਪਰਚਾ ਜੋ?
ਗਊ ਹੱਤਿਆ ਦਾ ਪਰਚਾ ਦਰਜ ਹੈ। ਇਹਦੇ ਸੰਬੰਧੀ ਅਸੀਂ ਰਾਤ ਹੀ ਜਿਹੜਾ ਮੁਕੱਦਮਾ ਨੰਬਰ ਤਿਰਵੰਜਾ ਸਾਡਾ ਜਿਹੜਾ ਉਹ ਦਰਜ ਕਰ ਦਿੱਤਾ ਸੀ ਅੰਡਰ ਸੈਕਸ਼ਨ ਦੋ ਸੌ ਨੜਿੰਨਵੇਂ, ਦੋ ਸੌ ਪੱਚੀ, ਇੱਕ ਸੌ ਇਕਾਨਵੇਂ ਤੇ ਇੱਕ ਸੌ ਛਿਆਨਵੇਂ ਤੇ ਇੱਕ ਸੌ ਗਿਆਰਾਂ, ਜਿਹੜੀ ਹੈਬਚੁਅਲ ਅਫੈਂਡਰ ਵਾਲੀ, ਉਹ ਵੀ ਇਹੀ ਸੈਕਸ਼ਨ ਲਾਈ ਹੈ, ਜਿਹਦੇ ਸਜ਼ਾ ਸਖਤ ਹੈ ਜਿਹਦੇ ਵਿੱਚ। ਤੇ ਇਸ ਤੋਂ ਬਿਨਾ ਪੰਜਾਬ ਕੌ ਸਲਾਟਰ ਐਕਟ ਜਿਹੜਾ ਸੈਕਸ਼ਨ ਪੰਜ ਤੇ ਅੱਠ, ਐਨੀਮਲ ਕਰੂਅਲਟੀ ਐਕਟ ਜਿਹੜੀ ਸੈਕਸ਼ਨ ਗਿਆਰਾਂ, ਉਹ ਵੀ ਇਸ ਮੁਕੱਦਮੇ ਦੇ ਵਿੱਚ ਜੋੜੀ ਗਈ ਹੈ ਤਾਂ ਕਿ ਮੁਲਜ਼ਮਾਂ ਨੂੰ ਸਖਤ ਸਜ਼ਾ ਦਵਾਈ ਜਾ ਸਕੇ, ਕਿਉਂਕਿ ਕਿਸੇ ਵੀ ਮਾੜੇ ਅਨਸਰ ਨੂੰ, ਗੁੰਡਾ ਅਨਸਰ ਨੂੰ ਅਸੀਂ ਆਪਣੇ ਇਲਾਕੇ ਦੇ ਵਿੱਚ, ਜਿਹੜੀ ਸਾਡੀ ਜੂਰਿਸਡਿਕਸ਼ਨ ਹੈ ਖੰਨਾ ਜ਼ਿਲ੍ਹੇ ਦੀ, ਸਿਰ ਨਹੀਂ ਚੱਕਣ ਦੇਵਾਂਗੇ।